ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਦੋ ਚੱਕਰਵਾਤੀ ਤੂਫਾਨਾਂ ਦੀ। ਲਗਾਤਾਰ ਤੁਹਾਨੂੰ ਦੱਸ ਰਹੇ ਹਾਂ ਕਿ ਦੋ ਚੱਕਰਵਾਤੀ ਤੂਫਾਨ ਭਾਰਤ ਦੇ ਦੱਖਣੀ ਹਿੱਸੇ ਦੇ ਵਿੱਚ, ਇੱਕ ਬੰਗਾਲ ਦੀ ਖਾੜੀ ਵਿੱਚ ਤੇ ਦੂਜਾ ਜਿਹੜਾ ਇਹ ਅਰਬ ਸਾਗਰ ਵਿੱਚ ਬਣ ਰਿਹਾ। ਤੇ ਜਿਹੜਾ ਅਰਬ ਸਾਗਰ ਵਾਲਾ ਸਿਸਟਮ ਹੈ, ਇਹ ਤਾਂ ਫਿਲਹਾਲ ਅਰਬ ਸਾਗਰ ਤੋਂ ਆਪਾਂ ਕਹਿ ਲਈਏ ਕਿ ਵਧੀਆ ਤਰੀਕੇ ਨਾਲ ਇੱਕ ਚੱਕਰਵਾਤੀ ਤੂਫਾਨ ਜਿਹੜਾ ਚੱਲਿਆ ਹੋਇਆ, ਜਿਹਦਾ ਗੁਜਰਾਤ ਦੇ ਉੱਪਰ, ਮੱਧ ਪ੍ਰਦੇਸ਼, ਮਹਾਰਾਸ਼ਟਰਾ, ਝਾਰਖੰਡ, ਛੱਤੀਸਗੜ੍ਹ ਤੋਂ ਹੁੰਦਾ ਵੈਸਟ ਬੰਗਾਲ ਤੱਕ ਇਸ ਦੀ ਬੱਦਲਵਾਈ ਦੀ ਲੇਅਰ ਬਣੀ ਹੋਈ ਹੈ, ਜਿਸ ਦੇ ਨਾਲ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿੜਮਣ ਕਣੀ ਦਾ ਮਾਹੌਲ ਇਸ ਸਿਸਟਮ ਨੇ ਬਣਾਇਆ ਹੋਇਆ ਹੈ। ਤੇ ਦੂਜਾ ਜਿਹੜਾ ਬੰਗਾਲ ਦੀ ਖਾੜੀ ਵਾਲਾ ਸਿਸਟਮ ਹੈ, ਇਹ ਸਿਸਟਮ ਬਹੁਤ ਤਕੜਾ ਹੁੰਦਾ ਜਾ ਰਿਹਾ। ਜਿਸ ਤਰੀਕੇ ਨਾਲ ਇਸ ਦੀ ਉਮੀਦ ਸੀ, ਉਸ ਤੋਂ ਨਾਲੋਂ ਵੀ ਜ਼ਿਆਦਾ ਇਹ ਆਪਣੇ ਆਪ ਨੂੰ ਦਾਇਰਾ ਵਧਾ ਰਿਹਾ। ਆਉਂਦੇ ਦਿਨਾਂ ਵਿੱਚ ਤਾਮਿਲਨਾਡੂ, ਆਂਧਰਾ ਪ੍ਰਦੇਸ਼, ਉੜੀਸਾ, ਥੋੜ੍ਹਾ ਬਹੁਤਾ ਹਿੱਸਾ ਛੱਤੀਸਗੜ੍ਹ ਦਾ, ਪੱਛਮੀ ਬੰਗਾਲ ਦਾ, ਕੇਰਲਾ ਅਤੇ ਕਰਨਾਟਕ ਨੂੰ ਵੀ ਇਹ ਥੋੜ੍ਹਾ ਜਿਹਾ ਪ੍ਰਭਾਵਿਤ ਕਰੇਗਾ। ਮੇਨ ਤੌਰ 'ਤੇ ਜਦੋਂ ਇਹ ਅੱਗੇ ਵਧੇਗਾ ਤਾਂ ਉੜੀਸਾ, ਛੱਤੀਸਗੜ੍ਹ ਅਤੇ ਥੋੜ੍ਹਾ ਬਹੁਤਾ ਝਾਰਖੰਡ ਤੱਕ ਜਦੋਂ ਪਹੁੰਚੇਗਾ ਤਾਂ ਇਸ ਦੀ ਜੋ ਅਨੁਮਾਨਿਤ ਗਤੀ ਹੈ ਹਵਾ ਦੀ, ਉਹ ਸੌ ਕਿਲੋਮੀਟਰ ਪਲੱਸ ਹੋਣ ਦੀ ਚਾਂਸ ਬਣੇ ਹੋਏ ਨੇ। ਯਾਨੀ ਕਿ ਇਹ ਸਿਸਟਮ ਜਿਹੜਾ ਕਾਫੀ ਖਤਰਨਾਕ ਬਣ ਰਿਹਾ। ਹਰੇਕ ਸਿਸਟਮ ਜਦੋਂ ਬਣਦਾ ਹੈ ਤਾਂ ਉਸ ਦੀ ਅਲੱਗ ਆਇਡੈਂਟੀਟੀ ਹੁੰਦੀ ਹੈ, ਤਾਂ ਇਸ ਦੀ ਆਇਡੈਂਟੀਟੀ ਬਹੁਤ ਜ਼ਿਆਦਾ ਅਲੱਗ ਹੈ, ਕਿਉਂਕਿ ਇਹ ਜਿਸ ਤਰੀਕੇ ਨਾਲ ਬਣ ਰਿਹਾ ਹੈ ਕਾਫੀ ਵੱਡੇ ਘੇਰੇ ਨੂੰ ਇਹ ਕਵਰ ਕਰ ਰਿਹਾ, ਜਿਸ ਦਾ ਅਸਰ ਤੱਟਵਰਤੀ ਇਲਾਕੇ ਜਿਹੜੇ ਨੇ ਉਹਨਾਂ ਦੇ ਉੱਪਰ ਬਣੇਗਾ। ਇਕੱਤੀ ਅਕਤੂਬਰ ਤੱਕ ਮਛੁਆਰਿਆਂ ਨੂੰ ਇਸ ਸਮੁੰਦਰ ਦੇ ਕੰਢੇ, ਅਗਰ ਗੱਲ ਕਰੀਏ ਮੇਨ ਤੌਰ 'ਤੇ ਜਿਹੜੀ ਆਪਣੀ ਈਸਟਲ ਕੋਸਟਲ ਜਿਹੜੀ ਬਾਊਂਡਰੀ ਹੈ, ਇਹਦੇ ਉੱਪਰ ਜਾਣ ਤੋਂ ਮਨ੍ਹਾ ਕੀਤਾ ਗਿਆ। ਜਿਹੜੀ ਪੱਛਮੀ ਸਰਹੱਦੀ ਸਮੁੰਦਰੀ ਇਲਾਕਾ ਹੈ, ਇਹਦੇ ਵਿੱਚ ਮਨ੍ਹਾ ਕੀਤਾ ਗਿਆ ਹੈ ਕਿ ਨਾ ਜਾਓ, ਨੁਕਸਾਨ ਹੋ ਸਕਦਾ ਹੈ। ਅਤੇ ਇਹਨਾਂ ਇਲਾਕਿਆਂ ਦਾ ਪੰਜਾਬ ਦੇ ਉੱਪਰ ਕੀ ਅਸਰ ਪਵੇਗਾ? ਜਿਹੜਾ ਮੇਨ ਇਹ ਸਿਸਟਮ ਹੈ, ਇਹ ਪਹੁੰਚੇਗਾ ਲਗਭਗ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੂਗਾ ਸਾਨੂੰ, ਜਿਹਦੇ ਵਿੱਚ ਮੇਨ ਤੌਰ 'ਤੇ ਅਗਰ ਗੱਲ ਕਰੀਏ ਇਹ ਇਲਾਕਾ ਇਸ ਤਰੀਕੇ ਨਾਲ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ। ਜਿਹੜਾ ਸਾਡਾ ਅਰਬ ਸਾਗਰ ਵਾਲਾ ਸਿਸਟਮ ਹੈ, ਇਹਦੇ ਨਾਲ ਪੱਛਮੀ ਬੰਗਾਲ ਤੋਂ ਜਿਹੜਾ ਸਿਸਟਮ ਉੱਠੇਗਾ, ਉਸ ਤੋਂ ਉਲਟ ਇਹ ਸਿਸਟਮ ਜਿਹੜਾ ਇਹ ਇਹ ਇਸ ਤਰੀਕੇ ਨਾਲ ਅੱਗੇ ਨਿਕਲੇਗਾ, ਦੂਜਾ ਸਿਸਟਮ ਜਿਹੜਾ ਇਸ ਤਰੀਕੇ ਨਾਲ ਅੱਗੇ ਜਾਵੇਗਾ। ਅਗਰ ਅਸੀਂ ਅਰਬ ਸਾਗਰ ਵਾਲੇ ਸਿਸਟਮ ਦੀ ਗੱਲ ਕਰੀਏ ਤਾਂ ਇਹ ਰਾਜਸਥਾਨ ਦਾ ਪੱਛਮੀ ਇਲਾਕਾ, ਦਿੱਲੀ ਅਤੇ ਹਰਿਆਣੇ ਦਾ ਹੇਠਲਾ ਇਲਾਕਾ, ਯੂਪੀ ਦਾ ਮਤਲਬ ਸੈਂਟਰਲ ਇਲਾਕੇ ਤੱਕ ਇਸ ਦੀ ਮਾਰ ਪੈਂਦੀ ਹੋਈ ਦਿਖਾਈ ਦੇਵੇਗੀ। ਐਮਪੀ ਨੂੰ ਤਾਂ ਕਵਰ ਕਰੇਗਾ ਹੀ ਕਰੇਗਾ। ਪੰਜਾਬ ਤੱਕ ਇਸ ਦਾ ਅਸਰ ਫਿਲਹਾਲ ਘੱਟ ਹੈ। ਅਗਰ ਮੌਜੂਦਾ ਕਰੰਟ ਸਿਚੁਏਸ਼ਨ ਦੇਖੀਏ ਤਾਂ ਹਾਲਾਤ ਘੱਟ ਨੇ, ਪਰ ਪੰਜਾਬ ਦੇ ਵਿੱਚ ਹੁਣ ਠੰਡ ਵਧਣੀ ਵਧਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਅਗਰ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਪਹਾੜੀ ਖੇਤਰਾਂ ਤੋਂ ਹਵਾਵਾਂ ਆ ਰਹੀਆਂ ਨੇ। ਰਾਤ ਅਗਰ ਗੱਲ ਕਰੀਏ ਪੱਚੀ ਤਰੀਕ ਦੀ ਤਾਂ ਬਹੁਤ ਜ਼ਿਆਦਾ ਠੰਡ ਦੇਖਣ ਨੂੰ ਮਿਲੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ।
ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਿਓ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅਗਰ ਗੱਲ ਕਰੀ ਜਾਵੇ ਤਾਂ ਰਾਤ ਪੰਜਾਬ ਦੇ ਮੇਨ ਤੌਰ ਤੇ ਪੰਜ ਤੋਂ ਛੇ ਜ਼ਿਲ੍ਹੇ, ਜਿਹਦੇ ਵਿੱਚ ਖਾਸ ਤੌਰ ਤੇ ਪਠਾਨਕੋਟ, ਥੋੜ੍ਹਾ ਜਿਹਾ ਹਿੱਸਾ ਗੁਰਦਾਸਪੁਰ ਦਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ, ਇਹਨਾਂ ਵਿੱਚ ਜਿਹੜਾ ਰਾਤ ਦਾ ਘੱਟੋ ਘੱਟ ਤਾਪਮਾਨ ਹੈ ਉਹ ਸੋਲਾਂ ਡਿਗਰੀ ਤੱਕ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਖਾਸ ਤੌਰ ਤੇ ਅਗਰ ਗੱਲ ਕਰੀ ਜਾਵੇ ਨਾਲਾਗੜ੍ਹ ਦੇ ਨੇੜੇ ਤੇੜੇ ਦੇ ਇਲਾਕੇ, ਜਿਹਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਭਰਤਗੜ੍ਹ, ਘਨੌਲੀ ਅਤੇ ਰੂਪਨਗਰ ਦੀ ਬੈਲਟ ਹੈ, ਇਹਦੇ ਵਿੱਚ ਕਾਫੀ ਜ਼ਿਆਦਾ ਠੰਡ ਦੇਖਣ ਨੂੰ ਮਿਲੀ। ਉੱਤਲੇ ਪਾਸੇ ਜਾਈਏ ਆਪਾਂ ਤਾਂ ਪਠਾਨਕੋਟ ਦੇ ਬਹੁਤ ਸਾਰੇ ਇਲਾਕੇ ਜਿਹੜੇ ਕਿ ਹਿਮਾਚਲ ਅਤੇ ਜੰਮੂ ਨੂੰ ਟੱਚ ਕਰਦੇ ਨੇ, ਉਹਨਾਂ ਵਿੱਚ ਕਾਫੀ ਜ਼ਿਆਦਾ ਠੰਡ ਦੇਖਣ ਨੂੰ ਮਿਲੀ। ਸੋਲਾਂ ਡਿਗਰੀ ਤੋਂ ਘੱਟ ਤਾਪਮਾਨ ਉਹਨਾਂ ਇਲਾਕਿਆਂ ਵਿੱਚ ਪਹੁੰਚ ਚੁੱਕਿਆ ਹੈ। ਇਸ ਬੈਲਟ ਦੀ ਗੱਲ ਕਰੀਏ ਆਪਾਂ ਅੰਮ੍ਰਿਤਸਰ ਤੋਂ ਹੇਠਾਂ ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਰਨਾਲਾ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ, ਇਹਨਾਂ ਵਿੱਚ ਤਾਪਮਾਨ ਰਾਤ ਵਾਲੇ ਹਲੇ ਵੀ ਜਿਹੜੇ ਨੇ ਉਹ ਅਠਾਰਾਂ ਉੱਨੀ ਡਿਗਰੀ ਤੱਕ ਪਹੁੰਚ ਰਹੇ ਨੇ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਹਿਮਾਚਲ ਤੋਂ ਦੂਰ ਹੋਣ ਦੇ ਕਾਰਨ, ਰਾਜਸਥਾਨ ਦੇ ਨੇੜੇ ਹੋਣ ਦੇ ਕਾਰਨ ਗਰਮ ਹਵਾਵਾਂ ਹਲੇ ਵੀ ਟਰੈਵਲ ਕਰ ਰਹੀਆਂ ਨੇ। ਆਉਂਦੇ ਦਿਨਾਂ ਵਿੱਚ ਤਾਪਮਾਨ ਘਟਣਗੇ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਪੱਚੀ ਤਰੀਕ ਤੋਂ ਬਾਅਦ ਤਾਪਮਾਨ ਦੇ ਵਿੱਚ ਗਿਰਾਵਟ ਆਵੇਗੀ, ਤਾਂ ਉਹ ਗਿਰਾਵਟ ਦੇਖਣੀ ਸ਼ੁਰੂ ਹੋ ਚੁੱਕੀ ਹੈ। ਖਾਸ ਤੌਰ ਤੇ ਦੁਆਬੇ ਦੇ ਇਲਾਕੇ ਦੇ ਵਿੱਚ ਤਾਪਮਾਨ ਜਿਹੜੇ ਘਟਣੇ ਸ਼ੁਰੂ ਹੋ ਚੁੱਕੇ ਨੇ, ਠੰਡ ਦਾ ਮਾਹੌਲ ਬਣ ਚੁੱਕਿਆ। ਸਵੇਰੇ ਅਤੇ ਸ਼ਾਮ ਹੁਣ ਤੁਸੀਂ ਗਰਮ ਕੱਪੜੇ ਪਾਓ, ਕੋਈ ਪਰਹੇਜ਼ ਨਾ ਕਰੋ ਕਿਸੇ ਤਰੀਕੇ ਦਾ ਵੀ। ਖੁਦ ਆਪਣੇ ਬੱਚਿਆਂ ਨੂੰ, ਆਪਣੇ ਪਸ਼ੂ ਪੰਛੀ ਤੁਹਾਡੇ ਜਿਹੜੇ ਵੀ ਪਾਲਤੂ ਹੈ ਘਰ ਵਿੱਚ, ਉਹਨਾਂ ਦਾ ਵੀ ਖਿਆਲ ਰੱਖੋ। ਆਉਂਦੀ ਠੰਡ ਅਤੇ ਜਾਂਦੀ ਠੰਡ ਸਿਆਣੇ ਕਹਿੰਦੇ ਨੇ ਬਿਮਾਰ ਕਰ ਸਕਦੀ ਹੈ। ਅਤੇ ਇਸ ਤੋਂ ਇਲਾਵਾ ਕੋਈ ਵੱਡੀ ਅਪਡੇਟ ਨਹੀਂ ਹੈ, ਫਿਲਹਾਲ ਮੌਸਮ ਸਾਫ਼ ਹੈ। ਤੁਹਾਡੇ ਇਲਾਕੇ ਦੇ ਕਮੈਂਟ ਜ਼ਰੂਰ ਕਰਿਓ, ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਿਵੇਂ ਦੇ ਹਾਲਾਤ ਨੇ ਤੁਹਾਡੇ ਇਲਾਕੇ ਵਿੱਚ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਜਾਇਓ। ਬਾਕੀ ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਵੀ ਸਾਨੂੰ ਫੋਲੋ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ, ਮਿਲਦੇ ਆ ਜਲਦ ਅਗਲੀ ਵੀਡੀਓ ਵਿੱਚ।